ਸੋ ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਜਿਸ ਤਰ੍ਹਾਂ ਕਿ ਆਪਾਂ ਜਾਣਦੇ ਕਿ ਪਿਛਲੇ ਡੇਢ ਦੋ ਸਾਲ ਦੇ ਵਿੱਚ 41 61 ਭਰਤੀ ਆਈ ਸੀ ਮਾਸਟਰ ਕੇਡਰ ਦੀ, ਠੀਕ ਹੈ ਜੀ। ਸੋ ਉਸ ਸੰਬੰਧੀ ਅੱਜ ਦੀ ਇੱਕ ਨਵੀਂ ਅਪਡੇਟ ਆਪਣੇ ਸਾਹਮਣੇ ਆ ਰਹੀ ਹੈ ਕਿ ਉਹਨਾਂ ਵੱਲੋਂ ਜਿਹੜੀ ਕੋਈ ਰਿਟ ਪਟੀਸ਼ਨ ਦਾਇਰ ਕੀਤੀ ਗਈ ਸੀ, ਸੋ ਉਸ ਦੇ ਸੰਬੰਧ ਵਿੱਚ ਇੱਕ ਅੱਜ ਜਿਹੜਾ ਉਹ ਪੱਤਰ ਜਾਰੀ ਹੋਇਆ। ਸੋ ਉਹ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਇਹ ਪੱਤਰ ਲਿਖ ਕੇ ਸੁਚੇਤ ਕੀਤਾ ਗਿਆ ਜਾਂ ਜਾਣਕਾਰੀ ਦਿੱਤੀ ਗਈ ਹੈ। ਉਹ ਕਿਹੜੀ ਜਾਣਕਾਰੀ ਜਿਹੜਾ ਉਹਨਾਂ ਅਧਿਆਪਕਾਂ ਵੱਲੋਂ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਦਿੱਤੀ ਗਈ ਹੈ ਅਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਇਹ ਸੂਚਨਾ ਹੈ ਉਹ ਜਾਰੀ ਕੀਤੀ ਗਈ ਹੈ। ਸੋ ਬਣੇ ਰਹੋ ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਜਿਹਦੇ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਇਹ ਪੱਤਰ ਜਾਰੀ ਹੋਇਆ ਜੀ, ਉਹਨਾਂ ਦੇ ਵਿੱਚ ਅੰਮ੍ਰਿਤਸਰ, ਫਿਰੋਜ਼ਪੁਰ, ਫਰੀਦਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਮਲੇਰਕੋਟਲਾ, ਮਾਨਸਾ, ਮੋਗਾ, ਪਟਿਆਲਾ ਅਤੇ ਤਰਨਤਾਰਨ। ਸੋ ਇਸ ਜ਼ਿਲ੍ਹਿਆਂ ਦੇ ਜਿਹੜੇ ਹੈਗੇ ਆ ਜਿਵੇਂ ਸਿੱਖਿਆ ਅਫਸਰਾਂ ਨੂੰ ਇੱਕ ਪੱਤਰ ਜਾਰੀ ਹੋਇਆ। ਤਾਂ ਕੀ ਹੈ ਪੱਤਰ ਜੀ? ਜਿਹੜੀ ਰਿਟ ਪਟੀਸ਼ਨ ਉਹ ਪਾਈ ਗਈ ਹੈ 1253 ਆਫ 2025, ਰਾਮਾ ਸ਼ਰਮਾ ਬਨਾਮ ਪੰਜਾਬ ਸਰਕਾਰ ਤੇ ਹੋਰ ਵਿਸ਼ਾ ਅੰਕਿਤ ਰਿਟ ਪਟੀਸ਼ਨ ਵਿੱਚ ਦਰਜ ਪਟੀਸ਼ਨਰਾਂ ਵੱਲੋਂ 41 61 ਮਾਸਟਰ ਕਾਡਰ ਭਰਤੀ ਵਿੱਚ ਸਿੱਖਿਆ ਭਰਤੀ ਡਾਇਰੈਕਟੋਰੇਟ ਵੱਲੋਂ ਜਾਰੀ ਕੀਤੀ ਗਈ ਸਿਲੈਕਸ਼ਨ ਸੂਚੀ ਨੂੰ ਚੈਲੰਜ ਕੀਤਾ ਗਿਆ ਜੀ, ਠੀਕ ਹੈ ਜੀ। ਸੋ ਜਿਹੜੀ ਸੂਚੀ ਸਿੱਖਿਆ ਵਿਭਾਗ ਵੱਲੋਂ ਜਾਰੀ ਕੀਤੀ ਗਈ ਹੈ, ਸੋ ਉਹਨੂੰ ਚੈਲੰਜ ਕੀਤਾ ਗਿਆ। ਉਹਨੂੰ ਚੈਲੰਜ ਕਰਦੇ ਹੋਏ ਜਿਸ ਵਿੱਚ ਉਹਨਾਂ ਵੱਲੋਂ 41 61 ਮਾਸਟਰ ਕਾਡਰ ਭਰਤੀ ਅਧੀਨ ਹਾਜ਼ਰ ਹੋਏ ਕਰਮਚਾਰੀਆਂ ਨੂੰ 20 ਪਾਰਟੀ ਬਣਾਇਆ ਗਿਆ, ਠੀਕ ਹੈ ਜੀ। ਸੋ ਜਿਹੜੇ ਮਾਸਟਰ ਕਾਡਰ ਦੇ ਵਿੱਚ ਆਉਂਦੇ ਆ, ਉਹ ਸਾਰੇ ਕਰਮਚਾਰੀਆਂ ਨਵੀਂ ਸਿਲੈਕਸ਼ਨ ਸੂਚੀ ਦੇ ਵਿੱਚ ਉਸ ਨੂੰ ਪਾਰਟੀ ਬਣਾ ਕੇ, ਉਹਨੂੰ ਬੇਸ ਬਣਾ ਕੇ, ਸੋ ਜਿੰਨਾ ਕਰਮਚਾਰੀਆਂ ਨੂੰ ਪਟੀਸ਼ਨਰਾਂ ਵੱਲੋਂ ਪਾਰਟੀ ਬਣਾਇਆ ਗਿਆ, ਉਹਨਾਂ ਕਰਮਚਾਰੀਆਂ ਦੀ ਸੂਚੀ ਆਪ ਜੀ ਨੂੰ ਭੇਜ ਕੇ ਹਦਾਇਤ ਕੀਤੀ ਜਾਂਦੀ ਹੈ ਕਿ ਆਪਣੇ ਜ਼ਿਲ੍ਹੇ ਅਧੀਨ ਕੰਮ ਕਰਦੇ ਇਹਨਾਂ ਕਰਮਚਾਰੀਆਂ ਨੂੰ ਰਿਟ ਦੀ ਕਾਪੀ ਸਰਵ ਕਰਾਉਂਦੇ ਹੋਏ ਹਦਾਇਤ ਕੀਤੀ ਜਾਵੇ ਕਿ ਮਾਣਯੋਗ ਹਾਈ ਕੋਰਟ ਵਿਖੇ ਆਪਣੇ ਪੱਧਰ 'ਤੇ ਇਸ ਕੇਸ ਵਿੱਚ ਆਪਣਾ ਪੱਖ ਪੇਸ਼ ਕਰਨ ਯਕੀਨੀ ਬਣਾਇਆ ਜਾਵੇ। ਸੋ ਕਰਮਚਾਰੀਆਂ ਦੀ ਸੂਚੀ 'ਤੇ ਰਿਟ ਪਟੀਸ਼ਨ। ਸੋ ਦੋਸਤੋ, ਜਿਹੜੀ ਵੀ 41 61 ਮਾਸਟਰ ਕੇਡਰ ਨਾਲ ਸੰਬੰਧਿਤ ਰਿਟ ਪਟੀਸ਼ਨ ਪਾਈ ਗਈ ਹੈ, ਸੋ ਜਿਹੜੇ ਭੈਣ ਭਰਾ ਪਹਿਲਾਂ ਪਟੀਸ਼ਨਰ ਬਣ ਗਏ, ਸੋ ਉਹਨਾਂ ਦੇ ਬੇਸ ਬਣਾ ਕੇ ਹੀ, ਉਹਨਾਂ ਦੇ ਕੇਸ ਤੋਂ ਪਾਰਟੀ ਬਣਾ ਕੇ ਹੀ ਬਾਕੀ ਜਿਹੜੇ ਕੈਂਡੀਡੇਟਸ ਹੈ ਉਹਨਾਂ ਨੂੰ ਜਿਹੜੀ ਉਹਨਾਂ ਨੇ ਪਟੀਸ਼ਨਰ ਬਣਨਾ ਹੈ, ਠੀਕ ਹੈ ਜੀ। ਸੋ ਉਸੇ ਦੇ ਤਹਿਤ 41 61 ਜਿਹੜੇ ਮਾਸਟਰ ਕੇਡਰ ਦੇ ਪਟੀਸ਼ਨਰ ਦੀ ਪਹਿਲੀ ਸੂਚੀ ਹੈ, ਉਹਦੇ ਪਾਰਟੀ ਬਣਾ ਕੇ ਜਿਹੜੇ ਦੂਸਰੇ ਕਰਮਚਾਰੀ ਬਣਦੇ ਹੈ ਉਹਨਾਂ ਨੂੰ ਉਸ ਦੀ ਕਾਪੀ ਜਾਂ ਜਿਹੜੇ ਜਿਹੜੇ ਕੈਂਡੀਡੇਟਸ ਨੇ ਉਹ ਮੰਗੀ ਹੈ, ਜਿਨ੍ਹਾਂ ਨੂੰ ਲੋੜ ਹੈ, ਉਹਦੀ ਜਿਹੜੀ ਲਿਸਟ ਉਹਨਾਂ ਨੂੰ ਭੇਜ ਕੇ ਕਿਹਾ ਗਿਆ ਵੀ ਇਹਨਾਂ ਕਰਮਚਾਰੀਆਂ ਨੂੰ ਜਿਹੜੀ ਕਰਮਚਾਰੀਆਂ ਦੀ ਰਿਟ ਪਟੀਸ਼ਨ ਵਾਲੀ ਹੈਗੀ ਹੈ ਕਾਪੀ, ਉਹ ਮੁਹੱਈਆ ਕਰਵਾਈ ਜਾਵੇ ਤਾਂ ਕਿ ਉਹ ਵੀ ਆਪਣੇ ਬੇਸ ਦੇ ਉੱਪਰ ਜਿਹੜੀ ਉਹ ਪਟੀਸ਼ਨ ਦਾਇਰ ਕਰ ਸਕਣ ਅਤੇ ਜਿਹੜਾ ਵੀ ਕੋਈ ਬਣਦਾ ਬੈਨੀਫਿਟ ਹੈ ਉਹ ਲੈ ਸਕਣ, ਉਹਨੂੰ ਜਨਰਲਾਈਜ਼ ਕੀਤਾ ਜਾਵੇ ਜਾਂ ਪਟੀਸ਼ਨਰ ਬਣ ਕੇ ਉਹਦਾ ਆਪਦਾ ਫਾਇਦਾ ਲੈ ਸਕਣ। ਸੋ 41 61 ਮਾਸਟਰ ਕੇਡਰ ਨਾਲ ਸੰਬੰਧਿਤ ਇਹ ਸੀ ਅੱਜ ਦੀ ਨਿਊਜ਼, ਜਿਹੜੀ ਕਿ ਪਟੀਸ਼ਨਰ ਬਣਨ ਸੰਬੰਧੀ ਹੈ, ਉਹਨੂੰ ਜਨਰਲਾਈਜ਼ ਕਰਾਉਣ ਜਾਂ ਪਟੀਸ਼ਨਰ ਬਣ ਕੇ ਲਾਭ ਲੈਣ ਸੰਬੰਧੀ ਜਿਹੜੀ ਉਹ ਅਪਡੇਟ ਹੋਈ ਹੈ। ਅੰਮ੍ਰਿਤਸਰ, ਫਿਰੋਜ਼ਪੁਰ, ਫਰੀਦਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਮਲੇਰਕੋਟਲਾ, ਮਾਨਸਾ, ਮੋਗਾ, ਪਟਿਆਲਾ ਅਤੇ ਤਰਨਤਾਰਨ। ਤਕਰੀਬਨ 7-8 ਜਿਹੜੇ ਜ਼ਿਲ੍ਹੇ ਆ ਜਿਨ੍ਹਾਂ ਦੇ 41 61 ਦੇ ਮੈਂਬਰਾਂ ਨੂੰ ਸੂਚੀ ਜਿਹੜੀ ਉਹ ਦੇਣ ਨੂੰ ਕਿਹਾ ਗਿਆ। ਸੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।